Jammu Kashmir ਦੇ pahalgam 'ਚ ਜਿਹੜੀ ਮੰਦਭਾਗੀ ਘਟਨਾ ਹੋਈ ਆ, ਉਹਦੇ ਮੱਦੇਨਜ਼ਰ ਨਕੋਦਰ ਦੇ ਵਿੱਚ ਆਮ ਆਦਮੀ ਦੇ ਜਿੰਨੇ ਵੀ ਵਲੰਟੀਅਰ ਆ, ਆਮ ਆਦਮੀ ਪਾਰਟੀ ਦੇ ਆਗੂ ਅ, Darshan Singh Talhi Talhi ਸਾਹਿਬ, ਬੜੀ ਮੰਦਭਾਗੀ ਘਟਨਾ ਹੋਈ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਘਟਨਾ ਨੇ ਸਾਰੇ ਦੇਸ਼ ਦੇ ਹਿਰਦੇ ਵਲੂੰਧਰੇ ਕਰ ਰੱਖ ਦਿੱਤੇ ਆ। ਸਾਰਾ ਦੇਸ਼ ਇਸ ਗੱਲ ਲਈ ਸੋਚੀ ਪੈ ਗਿਆ ਵੀ ਆਫਟਰ ਆਲ ਸਾਡੀ ਇੰਟੈਲੀਜੈਂਸੀਆਂ ਗਈਆਂ ਕਿੱਥੇ? ਸਾਡੀ ਉੱਥੇ ਸੱਤ ਲੱਖ ਫੌਜ ਹੈ, ਕੀ ਉਹ ਸੈਲਾਨੀ ਨਹੀਂ ਦਸ ਵੀਹ ਮਤਲਬ ਸਿਕਿਉਰ ਕਰ ਸਕਦੇ? ਜਿਹਨਾਂ ਬੰ ਜਿਹੜੇ ਬੰਦਿਆਂ ਨੇ ਧਰਮ ਪੁੱਛ ਕੇ ਉਹਨਾਂ ਦਾ ਕਤਲ ਕੀਤਾ, ਉਹ ਕਿਸੇ ਧਰਮ ਦੇ ਹੋ ਨਹੀਂ ਸਕਦੇ, ਕਿਉਂਕਿ ਜਿਹੜੇ ਧਰਮ ਇਹ ਨਹੀਂ ਸਿਖਾਉਂਦਾ ਕਿਸੇ ਨੂੰ ਵੀ ਆਪਾਂ ਕਿਸੇ ਦਾ ਕਤਲ ਕਰੀਏ। ਧਰਮ ਤਾਂ ਪ੍ਰੇਮ ਤੇ ਪਿਆਰ ਦੀ ਭਾਸ਼ਾ ਪੜ੍ਹਾਉਂਦਾ। ਉਹਨਾਂ ਦਾ ਕੋਈ ਧਰਮ ਨਹੀਂ, ਸਿਰਫ ਅਰਾਜਕਤਾ ਫੈਲਾਉਣ ਲਈ ਭਾਰਤ ਦੇ ਵਿੱਚ ਭਾਰਤ ਦੇ ਵਿੱਚ ਹਿੰਦੂ ਸਿੱਖ ਦਾ ਜੇ ਧਰਮ ਦੇ ਨਾਂ ਤੇ ਪਾੜਾ ਪਾਉਣ ਲਈ ਸਾਰਾ ਇਹ ਗੱਲ ਹੋਇਆ। ਔਰ ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ ਓਨੀ ਥੋੜ੍ਹੀ ਆ। ਮੈਂ ਸਮਝਦਾ ਵੀ ਇੰਨੀ ਫੌਜ ਹੋਵੇ, ਸੱਤ ਲੱਖ ਦੀ ਇੱਥੇ ਫੌਜ ਹੈ ਫਿਰ ਆਪਣੀ ਇੰਟੈਲੀਜੈਂਸੀ ਉਹ ਕਿੱਥੇ ਗਈਆਂ?
ਜੀ,
ਉਹਨਾਂ ਨੂੰ ਪਤਾ ਨਹੀਂ ਉੱਥੇ ਵੀ ਸੈਲਾਨੀ ਆਉਂਦੇ ਆ? ਉਹਨਾਂ ਦੀ ਸਿਕਿਉਰਿਟੀ ਕਿਹਨੇ ਕਰਨੀ ਸੀ? ਇਸ ਲਈ ਮੈਂ ਦੇਸ਼ ਦੇ ਕਾਨੂੰਨ ਵਿਵਸਥਾ ਪੂਰੀ ਤਿੱਤਰ ਬਿੱਤਰ ਹੋਈ ਪਈ ਆ, ਇੰਟੈਲੀਜੈਂਸੀ ਇੱਥੇ ਫੇਲ ਹੋਈਆਂ। ਇਸ ਲਈ ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ ਓਨੀ ਥੋੜ੍ਹੀ ਹੈ।